ਹਾਂ ਨਿੱਕੀ, ਕਿਵੇਂ ਆਈ ਆ?
ਤਾਈ ਜੀ, ਵੀਰਾਂ ਨੂੰ ਰੱਖੜੀ ਬੰਨ੍ਹਣ ਆਈ ਆਂ।
ਆ ਦੀਪੇ ਨੇ ਤੇ ਪੱਠੇ ਕੁਤਰ ਕੇ ਤੇਰੇ ਤਾਏ ਦੀ ਚਾਹ ਲੈ ਕੇ ਜਾਣਾ। ਬਲਵਿੰਦਰ ਦਾ ਪੇਪਰ ਹੈ, ਉਹਦੀ ਤਾਂ ਅੱਗੇ ਤਿਆਰੀ ਨਹੀਂ ਹੋਈ। ਹੈ ਨਹੀਂ ਇਹਨਾਂ ਕੋ ਵੇਲ। ਜਾਓ ਤੁਸੀਂ, ਕਿੱਥੇ ਧੁੱਪ 'ਚ ਤੁਰੀਆਂ ਫਿਰਦੀਆਂ। ਪੜ੍ਹ ਲੈ, ਪੜ੍ਹ ਲੈ, ਇਹੀ ਕੰਮ ਆਉਣਾ।
ਵੀਰੇ, ਬਣਵਾ ਲਾ ਰੱਖੜੀ, 1 ਮਿੰਟ ਲੱਗੂਗਾ। ਵੀਰੇ। ਬਲਵਿੰਦਰ, ਰੱਖੜੀ ਬਣਾ ਲਾ, ਦੇਖੀਂ ਕਿੰਨਾ ਕੁ ਚਿਰ ਲੱਗ ਜੂਗਾ।
ਭੈਣੇ, ਕੱਲ੍ਹ ਮੇਰਾ ਪੇਪਰ ਆ, ਜਮਾਂ ਤਿਆਰੀ ਨਹੀਂ ਹੋਈ, ਫੇਲ ਹੋ ਜੂੰ ਜੇ ਨਾ ਪੜ੍ਹਿਆ।
ਚੱਲ ਪੁੱਤ।